ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਅਸੀਂ ਮੇਰੀ ਇੱਕ ਭੈਣ ਦਾ ਆਰਡਰ ਆਇਆ ਸੀਗਾ ਤੇ ਉਹਨਾਂ ਦੇ ਪੈਚ ਵਰਕ ਵਾਲੇ ਸੂਟ ਰੈਡੀ ਕੀਤੇ ਨੇ। ਮੈਂ ਸੋਚਿਆ ਚਲੋ ਤੁਹਾਡੇ ਨਾਲ ਵੀਡੀਓ ਦੇ ਵਿੱਚ ਇਹ ਵਾਲੇ ਸੂਟ ਆ ਜਿਹੜੇ ਆਪਾਂ ਦਿਖਾ ਦਈਏ ਜੀ। ਸੋ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ ਐਂਡ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਸਾਡੇ YouTube ਚੈਨਲ ਨੂੰ SUBSCRIBE ਵੀ ਕਰ ਲਿਓ, ਤਾਂ ਜੋ ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰਾਂਗੇ ਉਹਦਾ ਨੋਟੀਫਿਕੇਸ਼ਨ ਆ ਜਾਇਆ ਕਰੂਗਾ ਜੀ। ਤੇ ਵੀਡੀਓ ਨੂੰ ਭੈਣਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਗਰ ਕੋਈ ਮੇਰੀ ਭੈਣ ਘਰ ਤੋਂ ਆਪਣਾ ਕੰਮ ਸਟਾਰਟ ਕਰਨਾ ਚਾਹੁੰਦੇ ਨੇ ਬੁਟੀਕ ਦਾ, ਤਾਂ ਉਹ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ। ਨੰਬਰ ਮੈਂ ਮੈਂਸ਼ਨ ਕੀਤਾ ਹੀ ਹੁੰਦਾ 9855462231 ਵਾਲਾ, 9855462231 ਵਾਲਾ ਨੰਬਰ। ਜਿਹੜੇ ਅੱਜ ਵਾਲੇ ਸੂਟ ਨੇ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਆਪਾਂ ਨੇ ਇਹ ਵਾਲੇ ਜਿਹੜੇ ਇੱਕ ਸੂਟ ਹਾਲੇ ਵਰਕ ਹੋ ਰਿਹਾ ਹੈਗਾ ਇਹਨਾਂ ਦੇ ਵਿੱਚ ਉਹਦੇ ਰਹਿੰਦਾ ਸੀ। ਇਹ ਵਾਲੇ ਬਹੁਤ ਹੀ ਸੋਹਣੇ ਨੀਟ ਐਂਡ ਕਲੀਨ ਜੇ ਕੰਮ ਕੀਤਾ ਹੈਗਾ। ਬਾਕੀ ਤੁਹਾਨੂੰ ਆਪਾਂ ਇਕੱਲਾ ਇਕੱਲਾ ਸੂਟ ਆ ਜਿਹੜਾ ਓਪਨ ਕਰਕੇ ਵੀ ਦਿਖਾਵਾਂਗੇ ਡਿਟੇਲ ਦੇ ਵਿੱਚ। ਮੈਂ ਜ਼ਿਆਦਾ ਡਿਟੇਲ ਦੇ ਵਿੱਚ ਸੂਟ ਦੱਸ ਦੇਣੀ ਹੈ ਜੀ ਕਿਹੜਾ ਕਿਸ ਫੈਬਰਿਕ ਦੇ ਉੱਪਰ ਆ। ਇਹ ਵਾਲਾ ਸੂਟ ਆ ਜਿਹੜਾ ਆਪਣਾ ਸਿਮਰ ਸਟੱਫ ਦੇ ਉੱਪਰ ਸੂਟ ਹੈਗਾ, ਬਹੁਤ ਹੀ ਪਿਆਰਾ। ਓਮ ਟੈਕਸ ਦੀ ਜਿਹੜੀ ਆ ਆਪਣੇ ਫੈਬਰਿਕ ਯੂਜ਼ ਕੀਤੀ ਹੋਈ ਆ। ਓਮ ਟੈਕਸ ਦੀ ਫੈਬਰਿਕ ਯੂਜ਼ ਕਰਕੇ ਇਹਦੇ ਉੱਪਰ ਆਪਾਂ ਨੇ ਕਰੇਵ ਦਾ patch ਲਗਾਇਆ ਹੋਇਆ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ। ਉਹਦੇ ਉੱਪਰ ਜਿਹੜਾ ਤਿੱਲੇ ਦੇ ਨਾਲ ਕੰਮ ਕੀਤਾ ਹੋਇਆ ਜੀ, ਇਹ ਵਾਲਾ ਵਰਕ ਹੈ ਜਿਹੜਾ ਤਿੱਲੇ ਦੇ ਨਾਲ ਹੋਇਆ। ਤੁਸੀਂ ਦੇਖ ਸਕਦੇ ਹੋ ਸੂਟ ਦੀ ਫੁੱਲ ਲੁੱਕ ਬਹੁਤ ਹੀ ਸੋਹਣਾ ਬਣ ਕੇ ਜਿਹੜਾ ਰੈਡੀ ਹੋਇਆ। ਇਹ ਵਾਲਾ ਵਰਕ ਭੈਣੋ ਜੇ ਇਕੱਲਾ ਵਰਕ ਕਰਵਾਉਣਾਗਾ ਤੁਸੀਂ ਨੇ, ਇਹ ਵਾਲਾ ਵਰਕ ਸੀ ਬਾਹਾਂ ਤੇ ਤੇ ਪੌਂਚਿਆਂ ਤੇ। ਇਹ ਵਾਲਾ ਓਨਲੀ ਵਰਕ ਹੈ ਜਿਹੜਾ, ਸੌਰੀ ਬਾਹਾਂ ਤੇ ਤੇ ਘੇਰੇ ਤੇ, ਪੌਂਚੇ ਬਾਈ ਮਿਸਟੇਕ ਕਿਹਾ ਗਿਆ ਜੀ। ਬਾਹਾਂ ਦੇ ਤੇ ਆਪਣੇ ਘੇਰੇ ਦੇ ਉੱਪਰ ਇਹ ਵਾਲਾ ਵਰਕ ਹੈ ਜਿਹੜਾ ਅਸੀਂ ਸਿਰਫ ਓਨਲੀ 500 ਦੇ ਵਿੱਚ ਕਰਦੇ ਹਾਂ। ਅਗਰ ਕੋਈ ਮੇਰੀ ਭੈਣ, ਮੇਰਾ ਕਹਿਣ ਦਾ ਮਤਲਬ ਇਹ ਆ ਵੀ ਕੋਈ ਮੇਰੀ ਭੈਣ ਆਪਣਾ ਸਟੱਫ ਭੇਜ ਕੇ ਵਰਕ ਕਰਵਾਉਣਾ ਚਾਹੁੰਦੇ ਨੇ, ਤਾਂ ਸਾਡੇ ਕੋਲੋਂ ਆਪਣਾ ਸਟੱਫ ਭੇਜ ਕੇ ਵੀ ਜਿਹੜਾ ਵਰਕ ਆ ਕਰਵਾ ਸਕਦੇ ਨੇ ਜੀ। ਇਸ ਤੋਂ ਇਲਾਵਾ ਇਹ ਆਪਣੇ ਕੋਲੇ ਆਪਣੇ ਬਰੋਕੇਟ ਦੇ ਉੱਪਰ ਰੈਡੀ ਕੀਤਾ ਜੀ। ਕਈ ਮੇਰੀ ਭੈਣਾਂ ਖੀਨ ਖਾਬ ਬੋਲ ਦਿੰਦੇ ਨੇ, ਬਟ ਉਹ ਖੀਨ ਖਾਬ ਦੇ ਫੈਬਰਿਕ 'ਚ ਜਿਹੜਾ ਫਰਕ ਹੁੰਦਾ ਗਾ। ਇਹ ਵਾਲਾ ਜਿਹੜਾ ਸੂਟ ਸੀ ਭੈਣ ਸਟੱਫ ਆਪਣਾ ਦੇ ਕੇ ਗਏ ਸੀ, ਅਸੀਂ ਜਸਟ ਉਹਨਾਂ ਨੂੰ ਕੀ ਆ ਵਰਕ ਕਰਕੇ ਦਿੱਤਾ ਜੀ। ਬਾਕੀ ਤੁਸੀਂ ਦੇਖ ਸਕਦੇ ਸਲਵਾਰ ਇਹਦੀ ਬਾਟਮ ਜਿਹੜੀ ਸਿਮਰ ਦੀ ਲਗਾਈ ਹੋਈ ਆ। ਇਹਦੇ ਨਾਲ ਉਹਨਾਂ ਨੇ ਭੈਣ ਨੇ ਇੱਕ ਨੇ ਸਰਾਰਾ ਰੈਡੀ ਕਰਵਾਇਆ, ਇੱਕ ਨੇ ਬਾਟਮ ਰੈਡੀ ਕਰਵਾਈ ਆ। ਬਾਟਮ ਹਲੇ ਰੈਡੀ ਹੋ ਰਹੀਆਂ ਨੇ, ਸਰਾਰਾ ਇਹ ਰੈਡੀ ਹੋ ਗਿਆ। ਸਰਾਰੇ ਦੇ ਅਸੀਂ ਨੀਚੇ ਸਾਰਾ ਇਹ ਵਾਲਾ ਵਰਕ ਕੀਤਾ ਗਾ। ਇਹਦੇ ਬਾਟਮ ਦੇ ਉੱਪਰ ਵੀ ਅਸੀਂ ਵਰਕ ਕੀਤਾ, ਬਾਟਮ ਦੇ patch ਨਹੀਂ ਲਗਾਇਆ ਜੀ। ਸ਼ਰਟ ਦੇ ਤੁਸੀਂ ਦੇਖ ਸਕਦੇ ਹੋ ਇਹ ਵਾਲਾ patch ਲਗਾ ਕੇ ਵਰਕ ਕੀਤਾ। ਇਹ patch ਜਿੱਦਾਂ ਮੈਂ ਤੁਹਾਨੂੰ ਮੈਂਸ਼ਨ ਕੀਤਾ ਹੀ ਸੀ ਜੀ, ਆਪਾਂ 500 ਵਾਲੇ ਜਿਹੜਾ, ਸੌਰੀ ਹਾਂ 500 ਦੇ ਵਿੱਚ ਵਰਕ ਕੀਤਾ ਗਾ। ਹਾਂਜੀ, 500 ਦੇ ਵਿੱਚ ਇਹ ਵਾਲਾ ਆਪਾਂ ਨੇ ਵਰਕ ਕੀਤਾ ਗਾ, ਭੈਣ ਨੇ ਸਟੱਫ ਆਪਣਾ ਦਿੱਤਾ ਸੀ। ਥਰਡ ਸੂਟ ਆ ਜਿਹੜਾ ਸੇਮ ਸੂਟ ਤੁਸੀਂ ਦੇਖ ਸਕਦੇ ਹੋ ਬਣ ਕੇ ਰੈਡੀ ਹੋਇਆ। ਸਾਰੇ ਸੂਟ ਹੀ ਬਹੁਤ ਹੀ ਪਿਆਰੇ ਬਣ ਕੇ ਰੈਡੀ ਹੋਏ ਹੋਏ ਨੇਗੇ। ਅਗਰ ਤੁਸੀਂ ਇਹਨਾਂ 'ਚੋਂ ਕੋਈ ਵੀ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਜਾਂ ਸਾਡੇ ਕੋਲੋਂ ਹੀ ਫੈਬਰਿਕ ਲੈ ਕੇ ਵਰਕ ਕਰਵਾਉਣਾ ਚਾਹੁੰਦੇ ਹੋ, ਸਾਡੇ ਕੋਲੋਂ ਫੈਬਰਿਕ ਲੈ ਕੇ ਵੀ ਵਰਕ ਕਰਵਾ ਸਕਦੇ ਹੋ। ਇੱਕ ਆਪਣੇ ਕੋਲੇ ਇਹ ਵਾਲਾ ਜਿਹੜਾ ਹੈਗਾ, ਇੱਕ ਆਪਣੇ ਕੋਲ ਜਿਹੜਾ ਇਹ ਵਾਲਾ ਫੈਂਡੀ ਸਿਲਕ ਦੀ ਮੈਚਿੰਗ ਸੂਟ ਰੈਡੀ ਕੀਤਾ ਹੈ। ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਹੈ, ਬਹੁਤ ਹੀ ਸੋਹਣਾ ਜਿਹਾ ਕੰਮ ਕੀਤਾ, ਤੁਸੀਂ ਦੇਖ ਸਕਦੇ। ਜਿਹੜਾ ਥ੍ਰੈਡ ਦਾ ਆਪਣਾ ਸ਼ਰਟ ਆ, ਉਹ ਥ੍ਰੈਡ ਬਾਟਮ ਤੇ ਯੂਜ਼ ਕੀਤਾ, ਜਿਹੜਾ ਬਾਟਮ ਆ ਉਹ ਥ੍ਰੈਡ ਆਪਾਂ ਨੇ ਸ਼ਰਟ ਤੇ ਯੂਜ਼ ਕੀਤਾ ਹੋਇਆ ਜੀ। ਵਰਕ ਤੁਸੀਂ ਦੇਖ ਹੀ ਸਕਦੇ ਹੋ, Original Fendi silk ਲਗਾਈ ਹੋਈ ਆ, ਬਹੁਤ ਹੀ ਸੋਹਣਾ ਕਲਰ ਆ। ਇੱਕ ਇਹ 'ਚ ਨਾ ਮੇਰੇ ਭੈਣਾਂ ਕਈ ਮਹਿਰੂਨ ਕਲਰ, ਮੋਰ ਪੰਖੀਆ ਕਲਰ ਮੰਗਦੇ ਨੇ, ਆਪਣੇ ਕੋਲੇ ਮਹਿਰੂਨ ਕਲਰ ਵੀ ਆ, ਮੋਰ ਪੰਖੀਆ ਕਲਰ ਵੀ ਆ। ਥੋੜ੍ਹਾ ਜਿਹਾ ਕੈਮਰੇ ਦੇ ਵਿੱਚ ਸ਼ਾਇਦ ਸਹੀ ਨਹੀਂ ਆ ਰਿਹਾ, ਤੁਸੀਂ ਦੇਖ ਸਕਦੇ ਹੋ। ਇਹ ਵਾਲੇ ਸਾਰੇ ਕਲਰ ਆਪਣੇ ਕੋਲੇ ਫੈਂਡੀ ਦੇ ਨੇ। ਇਹ ਵਾਲਾ ਜਿਹੜਾ ਫੈਂਡੀ ਦਾ ਹੈਗਾ ਕਲਰ ਆਹ ਵਾਲਾ ਜੀ, ਇਹ ਆਪਣੇ ਕੋਲੇ ਪ੍ਰਿੰਟ 'ਚ ਆਇਆ ਹੋਇਆ। ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਹੈ, ਦੋਨੋਂ ਕਲਰ ਆਪਣੇ ਕੋਲੇ ਪ੍ਰਿੰਟ 'ਚ ਆਏ ਹੋਏ ਨੇ। ਬਾਕੀ ਆਪਣੇ ਕੋਲੇ ਆਪਣਾ ਸਟੱਫ ਵੀ ਹੁੰਦਾ, ਅਗਰ ਤੁਸੀਂ ਸਾਡੇ ਕੋਲੋਂ ਹੀ ਸਟੱਫ ਬਾਏ ਕਰਕੇ ਜਿਹੜਾ ਵਰਕ ਕਰਵਾਉਣਾ ਚਾਹੁੰਦੇ ਹੋ, ਸਾਡੇ ਕੋਲੋਂ ਵਰਕ ਕਰਵਾ ਸਕਦੇ ਹੋ। ਇੱਕ ਆਪਣੇ ਕੋਲ ਜਿਹੜਾ ਵੈਲਵਟ ਦੀ ਵੀਡੀਓ ਪਾਈ ਸੀ, ਉਹਦੇ ਵਿੱਚ ਸਿਰਫ ਆਪਣੇ ਕੋਲ ਆਹੀ ਸਿੰਗਲ ਆਰਟੀਕਲ ਰਹਿੰਦਾ। ਇਹਦੇ ਤੇ ਤੁਸੀਂ ਦੇਖ ਸਕਦੇ ਹੋ ਭੈਣੋ, ਹੈਂਡ ਦਾ ਕੰਮ ਹੋਇਆ ਹੈਗਾ। ਲਓ, ਇਹ ਦਬਕੇ ਦੇ ਨਾਲ ਕੰਮ ਹੋਇਆ। ਜਿਹੜਾ ਆਹ ਵਾਲਾ ਕੰਮ ਹੈ ਨਾ, ਸਾਰਾ Original ਵੈਲਵਟ ਦੇ ਉੱਪਰ ਹੈ ਜਿਹੜਾ, ਇਹ ਵਾਲਾ ਸਾਰਾ ਦਬਕੇ ਦੇ ਨਾਲ ਕੰਮ ਹੋਇਆ ਹੈ। ਇੱਕ ਆਪਣੇ ਕੋਲੇ ਇਹ ਵਾਲਾ ਰਾਅ ਸਿਲਕ ਦਾ ਪਿਆ, ਇਹ ਆਪਣੇ ਲਾਸਟ ਵੀਡੀਓ ਦੇ ਵਿੱਚ ਅਪਡੇਟ ਕੀਤਾ ਹੀ ਸੀਗਾ। ਇਹ ਆਪਾਂ ਨੇ ਲਾਸਟ ਵੀਡੀਓ ਦੇ ਵਿੱਚ ਜਿਹੜਾ ਦਿਖਾਇਆ ਸੀਗਾ ਸੂਟ, ਉਹੀ ਸੂਟ ਨੇਗੇ। ਅਗਰ ਕੋਈ ਮੇਰੀ ਭੈਣ ਇਹਨਾਂ 'ਚ ਕੋਈ ਵੀ ਸੂਟ ਲੈਣਾ ਚਾਹੁੰਦੀ ਆ, ਤਾਂ ਮੈਂ ਨੰਬਰ ਜਿਹੜਾ ਮੈਂਸ਼ਨ ਕਰ ਹੀ ਦੇਵਾਂਗੀ, ਤੁਸੀਂ ਸਾਡੇ ਨੰਬਰ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਨੰਬਰ ਮੈਂ ਮੈਂਸ਼ਨ ਕਰ ਦਾਂਗੀ, 9855462231 ਵਾਲੇ ਨੰਬਰ ਤੇ ਸਾਨੂੰ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਅਗਰ ਕੋਈ ਤੁਸੀਂ ਆਪਣਾ ਡਿਜ਼ਾਈਨ ਭੇਜ ਕੇ ਵਰਕ ਕਰਵਾਉਣਾ ਚਾਹੁੰਦੇ ਹੋ, ਇਸ ਤੋਂ ਇਲਾਵਾ ਸਾਡੇ ਕੋਲੋਂ ਆਪਣਾ ਡਿਜ਼ਾਈਨ ਭੇਜ ਕੇ ਵੀ ਵਰਕ ਕਰਵਾ ਸਕਦੇ ਹੋ। ਬਾਕੀ ਸਾਡੇ ਕੋਲ ਡਿਜ਼ਾਈਨ ਹੁੰਦੇ ਵੀ ਨੇ, ਅਗਰ ਤੁਸੀਂ ਉਹਨਾਂ ਚੋਂ ਸਿਲੈਕਟ ਕਰਨਾ ਚਾਹੁੰਦੇ ਹੋ, ਉਹਨਾਂ ਚੋਂ ਵੀ ਸਿਲੈਕਟ ਕਰ ਸਕਦੇ ਹੋ। ਅਗਰ ਕੋਈ ਮੇਰੀ ਭੈਣ ਇੰਟਰਸਟਡ ਆ, ਸਾਡੇ ਕੋਲੇ ਮਸ਼ੀਨ ਤੇ ਕੰਮ ਕਰਨਾ ਚਾਹੁੰਦੀ ਹੈ, ਉਹ ਤਾਂ ਸਾਡੇ ਨਾਲ ਜਿਹੜਾ ਕੰਟੈਕਟ ਕਰ ਸਕਦੇ ਹੋ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਜੀ। ਮਿਲਦੇ ਹਾਂ ਕੱਲ੍ਹ ਕਿਸੇ ਨਵੀਂ ਵੀਡੀਓ ਦੇ ਨਾਲ, ਕਿਸੇ ਨਵੇਂ ਆਰਟੀਕਲ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ। ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ। ਹੁਣ ਵੀਡੀਓ ਨੂੰ ਦੱਬ ਕੇ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਸ਼ੇਅਰ ਕਰਨ ਵਾਲੇ ਨੂੰ ਵੀਡੀਓ ਨੂੰ ਅਸੀਂ ਜਿਹੜਾ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਸਾਡੇ ਕੋਲ ਆਰਡਰ ਪਾਊ, ਉਹਨੂੰ ਅਸੀਂ ਹੋਰ ਵੀ ਡਿਸਕਾਊਂਟ ਦੇਵਾਂਗੇ। ਸਤਿ ਸ਼੍ਰੀ ਅਕਾਲ ਜੀ।